ਪਹਿਲਾ, ਦੂਜਾ ਆਹ ਘਰ ਵੇਖਿਆ ਸੀ। ਗੱਡੀ ਆ, ਗੱਡੀ ਤਾਂ ਵਧੀਆ ਖੜਾ ਰੱਖੀ ਐ। ਭਾਈ, ਕੋਈ ਘਰੇ ਹੈਗਾ? ਬਾਈ, ਕੋਈ ਘਰੇ ਹੈਗਾ? ਬੋਲਦਾ ਹੀ ਨਹੀਂ ਕੋਈ, ਮੈਨੂੰ ਲੱਗਦਾ ਕੋਈ ਹੈ ਨਹੀਂ ਇੱਥੇ, ਚੱਲਣਾ ਪੈਣਾ ਹੈ। ਉਹ ਆ ਜਾਓ। ਓਹੋ, ਆ ਗਈ। ਸਤਿ ਸ੍ਰੀ ਅਕਾਲ ਬੀਬਾ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਨੇ? ਬਹਿ ਜਾਓ ਜੀ, ਬਹਿ ਜਾਓ। ਕੋਈ ਬਾਬਿਆਂ ਨੂੰ ਸ਼ਨੀਵਾਰ ਹੈ, ਕੋਈ ਆਟਾ ਦਾਲ ਪੁੰਨ ਕਰੋ।
ਬਾਬਾ ਜੀ, ਘਰੇ ਨਹੀਂ ਹੈਗਾ ਕੋਈ।
ਕਿੱਥੇ ਗਏ ਨੇ ਘਰ ਦੇ?
ਬਾਬਾ ਜੀ, ਸਾਰੇ ਕੰਮ ਤੇ ਗਏ ਨੇ।
ਕੱਲੀ ਐ ਘਰੇ?
ਹਾਂਜੀ ਬਾਬਾ ਜੀ।
ਅੱਛਾ, ਕਿੱਥੇ ਗਏ? ਬਹਿ ਜਾ ਬੀਬਾ, ਬਹਿ ਜਾ, ਡਰੀ ਕਿਉਂ ਜਾਨੀ ਐ? ਬਾਬੇ ਤੇਰੇ ਦਰ ਤੇ ਆਏ ਨੇ। ਤੇ ਕਿੱਥੇ ਗਏ ਘਰ ਦੇ?
ਬਾਬਾ ਜੀ, ਕੰਮ ਤੇ
ਲੈ ਤੇਰਾ ਹੱਥ ਵੇਖਾਂ ਕੇਰਾਂ।
ਨਾ ਬਾਬਾ ਜੀ।
ਉਹ ਕੁਛ ਨਹੀਂ ਹੁੰਦਾ, ਦਿਖਾ ਤਾਂ ਸਹੀ। ਬੜੇ ਪੋਲੇ ਹੱਥ ਨੇ ਬੀਬਾ ਤੇਰੇ। ਇੱਧਰਲਾ ਕਰ। ਤੇਰਾ ਨਾਮ ਕੀ ਹੈ? ਕੇ ਤੇ ਨਾਮ ਪੈਂਦਾ ਤੇਰਾ?
ਹਾਂਜੀ ਬਾਬਾ ਜੀ।
ਅੱਛਾ, ਤੇਰੇ ਘਰ ਵਾਲੇ ਦਾ ਨਾਮ ਅਮਨ ਹੈ, ਪੱਕੇ ਜੇ ਰੰਗ ਦਾ ਮੁੰਡਾ ਹੈ?
ਹਾਂਜੀ ਬਾਬਾ ਜੀ, ਹਾਂਜੀ।
ਅੱਛਾ, ਆਹ ਵੇਖ ਬੀਬਾ, ਤੇਰਾ ਘਰ ਵਾਲਾ ਬਾਹਰ ਜਾਂਦਾ ਹੈ।
ਨਹੀਂ ਬਾਬਾ ਜੀ,
ਰਾਤ ਨੂੰ ਲੇਟ ਆਂਦਾ ਏ।
ਹਾਂਜੀ ਬਾਬਾ ਜੀ।
ਇਹ ਕਿਸੇ ਮਾਇਆ ਜਾਲ 'ਚ ਫਸਿਆ, ਕਿਸੇ ਕੁੜੀ ਦੇ ਚੱਕਰ 'ਚ ਫਸਿਆ ਏ।
ਹਾਏ ਬਾਬਾ ਜੀ, ਮੈਂ ਤਾਂ ਲੁੱਟੀ ਗਈ।
ਲੁੱਟੀ ਨਹੀਂ ਗਈ, ਤੈਨੂੰ ਬਚਾ ਲਾਂਗੇ ਬੀਬਾ, ਤੂੰ ਟੈਨਸ਼ਨ ਨਾ ਲੈ।
ਹਾਂਜੀ ਬਾਬਾ।
ਆਹ ਦੇਖ, ਤੇਰੇ ਹੱਥ ਦੀ ਰੇਖਾ ਇੱਧਰ ਤੋਂ ਜਾਂਦੀ ਹੈ। ਆਹ ਦੇਖ, ਉਹ ਗਿਆ ਬਾਹਰ, ਉਹ ਗਿਆ ਬਾਹਰ, ਉਹ ਗਿਆ।
ਦੇਖਿਆ ਨਹੀਂ ਬਾਬਾ।
ਓਹੋ, ਫੋਨ ਕਿਹਦਾ ਆ ਗਿਆ? ਇੱਕ ਮਿੰਟ, ਚੱਲ ਫੇਰ ਹੀ ਚੱਕ ਲਾਂਗੇ। ਹੋਰ ਸੁਣਾ ਬੀਬਾ, ਰਾਜੀ ਖੁਸ਼ੀ ਐ?
ਠੀਕ ਆ ਬਾਬਾ।
ਤੇ ਕੋਈ 5-4 ਰੁਪਏ ਦਾਨ ਤਾਂ ਕਰ, ਤੂੰ ਕੁਛ ਲਿਆ ਤਾਂ ਸਹੀ।
ਬਾਬਾ ਜੀ, ਮੇਰੇ ਕੋਲ ਤਾਂ